ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਕਰਤਾਰਪੁਰ ਸਾਹਿਬ ਵਾਂਗੂ ਹੁਣ ਨਨਕਾਣਾ ਸਾਹਿਬ ਲਈ ਵੀ ਹੋਵੇਗਾ ਲਾਂਘਾ ਤਿਆਰ, ਸੰਸਦ 'ਚ ਉੱਠੀ ਸਭ ਤੋਂ ਵੱਡੀ ਮੰਗ। ਅਕਾਲੀ ਦਲ ਦੇ ਬਾਗੀ ਧੜੇ ਅਰਸ਼ਦੀਪ ਕਲੇਰ ਨੇ ਚਰਨਜੀਤ ਸਿੰਘ ਨੂੰ ਭੇਜਿਆ ਨੋਟਿਸ। ਅਕਾਲੀ ਦਲ ਦੇ ਬਾਗੀ ਲੀਡਰ ਚਰਨਜੀਤ ਸਿੰਘ ਬਰਾੜ ਤੇ ਵੱਡਾ ਐਕਸ਼ਨ, ਅਰਸ਼ਦੀਪ ਕਲੇਰ ਨੇ ਭੇਜਿਆ ਲੀਗਲ ਨੋਟਿਸ। ਕਿਸਾਨ ਅੰਦੋਲਨ ਦੌਰਾਨ ਜਾਨਾਂ ਗਵਾਉਣ ਵਾਲੇ ਮੋਗੇ ਦੇ 20 ਕਿਸਾਨਾਂ ਨੂੰ ਸੌਂਪਿਆ ਗਿਆ ਨਿਯੁਕਤੀ ਪੱਤਰ। ਭਾਰਤੀ ਖਿਡਾਰੀ ਨੇ ਮਤੇਰੇ ਮੁਲਕ ਨੇ ਕੀਤਾ ਮਤੇਰੀ ਮਾਂ ਵਰਗਾ ਵਿਵਹਾਰ, ਕੇਂਦਰੀ ਨੇ ਧਾਰੀ ਚੁੱਪੀ, ਸੀਐਮ ਮਾਨ ਨੇ ਕੇਂਦਰ ਸਰਕਾਰ ਤੇ ਕਸੇ ਤਿੱਖੇ ਤੰਜ਼। ਅਕਾਲੀ ਦਲ 'ਚ ਪੈਦਾ ਹੋਏ ਕਲੇਸ਼ ਨੂੰ ਲੈ ਕੇ ਵੱਡੀ ਖਬਰ ਆਈ ਸਾਹਮਣੇ, ਬਲਵਿੰਦਰ ਸਿੰਘ ਭੂੰਦੜ ਨੂੰ ਸੌਂਪੀ ਜਾਵੇਗੀ ਵੱਡੀ ਜ਼ਿੰਮੇਵਾਰੀ। SGPC ਚੋਣਾਂ ਨੂੰ ਲੈ ਕੇ ਅਹਿਮ ਖਬਰ, ਜਾਰੀ ਹੋਣਗੀਆਂ ਕੁਝ ਖਾਸ ਹਦਾਇਤਾਂ। ਘੱਟ ਦਾਜ ਲਿਆਉਣ ਤੇ ਵਿਆਹੁਤਾ ਨੂੰ ਕੁੱਟ-ਕੁੱਟ ਕੇ ਘਰੋਂ ਕੱਢਿਆ ਬਾਹਰ, ਮਾਮਲਾ ਹੋਇਆ ਦਰਜ। ਅਗਸਤ ਦੇ ਪਹਿਲੇ ਮਹੀਨੇ ਵੀ ਪੰਜਾਬ 'ਚ ਰਿਹਾ ਸੋਕਾ, ਅਗਲੇ 3 ਦਿਨ ਵੀ ਮੀਂਹ ਦੀ ਕੋਈ ਸੰਭਾਵਨਾ ਨਹੀਂ। ਹਰ ਪਾਸੇ ਸੁਤੰਤਰਤਾ ਦਿਵਸ ਦੀ ਹੋ ਰਹੀ ਹੈ ਤਿਆਰੀ, ਪੁਲਿਸ ਵੱਲੋਂ ਚੈੱਕ ਕੀਤੇ ਜਾ ਰਹੇ ਨੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ। ਲਾਡੋਵਾਲ ਟੂਲ ਪਲਾਜ਼ਾ ਦੇ ਮੈਨੇਜਰ ਨੂੰ ਮਿਲੇ ਕਿਸਾਨ, ਕੀਤੀਆਂ ਕੁਝ ਖਾਸ ਗੱਲਬਾਤਾਂ। ਭ੍ਰਿਸ਼ਟਾਚਾਰ ਦੇ ਕੇਸ 'ਚ ਭਗੌੜਾ ਫੂਡ ਇੰਸਪੈਕਟਰ ਵਿਜੀਲੈਂਸ ਬਿਊਰੋ ਵੱਲੋਂ ਕੀਤਾ ਗਿਆ ਕਾਬੂ। ਸਾਬਕਾ ਸਰਪੰਚ ਦੇ ਘਰ ਅਣਪਛਾਤਿਆਂ ਵੱਲੋਂ ਚਲਾਈਆਂ ਗਈਆਂ ਧੜਾਧੜ ਗੋਲੀਆਂ, ਇਲਾਕੇ 'ਚ ਫੈਲੀ ਸਨਸਨੀ। ਨਿਹੰਗ ਸਿੰਘ ਨੇ ਆਪਣੀ ਕਿਰਪਾਨ ਨਾਲ ਦੂਸਰੇ ਨਿਹੰਗ ਦਾ ਵੱਢ ਦਿੱਤਾ ਗੁੱਟ। ਸਾਬਕਾ ਮੰਤਰੀ bharatbhushanashu ਨੂੰ ਅਦਾਲਤ ਨੇ ਫੇਰ ਭੇਜਿਆ 5 ਦਿਨ ਦੇ ਰਿਮਾਂਡ ਤੇ। 15,000 ਦੀ ਰਿਸ਼ਵਤ ਲੈਂਦਾ ਸਹਿਕਾਰੀ ਇੰਸਪੈਕਟਰ ਵਿਜੀਲੈਂਸ ਬਿਊਰੋ ਵੱਲੋਂ ਰੰਗੀ ਹੱਥੀਂ ਹੋਇਆ ਕਾਬੂ। ਪੰਜਾਬ 'ਚ ਚਾਰੋਂ ਪਾਸੇ ਲੱਗੀਆਂ ਹੋਈਆਂ ਨੇ ਤੀਆਂ ਦੀਆਂ ਰੌਣਕਾਂ, ਵੱਖ-ਵੱਖ ਤਰੀਕਿਆਂ ਨਾਲ ਮਨਾਈਆਂ ਜਾ ਰਹੀਆਂ ਨੇ ਤੀਆਂ। ਪੈਰਿਸ ਓਲੰਪਿਕ 'ਚ ਟੁੱਟਿਆ ਸੋਨੇ ਦਾ ਸੁਪਨਾ ਤਾਂ ਫੋਗਾਟ ਨੇ ਦਿੱਤਾ ਬਿਆਨ, ਮਾਫ਼ ਕਰਿਓ ਮੈਂ ਹਾਰ ਗਈ। ਤੀਜ ਦੇ ਤਿਉਹਾਰ ਉੱਤੇ ਦਿੱਤਾ ਜਾ ਰਿਹਾ ਵੱਡਾ ਤੋਹਫ਼ਾ, ਸਰਕਾਰ ਨੇ ਕੀਤਾ ਐਲਾਨ, ਹੁਣ LPG cylinder ਮਿਲੇਗਾ 500 ਰੁਪਏ ਵਿੱਚ। ਮੋਰਿੰਡਾ ਪੁਲਿਸ ਵੱਲੋਂ ਆਪਰੇਸ਼ਨ ਕਾਸੋ ਤਹਿਤ ਸਾਰੇ ਪਿੰਡ ਅਤੇ ਸ਼ਹਿਰਾਂ ਦੀ ਕੀਤੀ ਗਈ ਚੈਕਿੰਗ। ਨਸ਼ੇ ਦੇ ਰੱਬ ਵਜੋਂ ਜਾਣੇ ਜਾਂਦੇ ਪਿੰਡ ਨੂੰ ਪੁਲਿਸ ਨੇ ਪਾਇਆ ਘੇਰਾ, ਮਿਲੀ ਨਾਜਾਇਜ਼ ਸ਼ਰਾਬ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Nidar Punjabi Media। ਹੁਣ ਦਿਓ ਇਜਾਜ਼ਤ, ਧੰਨਵਾਦ।